ਕੁਝ ਦਿਨਾਂ ਤੋਂ ਲਾਪਤਾ ਨੌਜਵਾਨ ਦੀ ਮੰਗੇਤਰ ਦੇ ਘਰ ਚੋਂ ਮਿਲੀ ਲਾਸ਼। ਪੁੱਤ ਦੀ ਭਾਲ 'ਚ ਮਾਂ ਪਹੁੰਚੀ ਸੀ ਕੁੜਮਾਂ ਦੇ ਘਰ। ਬਦਬੂ ਆਉਣ ਤੇ ਹੋਇਆ ਖੁਲਾਸਾ। ਟੋਆ ਪੁੱਟ ਕੇ ਨੌਜਵਾਨ ਨੂੰ ਦੱਬਿਆ ਹੋਇਆ ਸੀ ਘਰ। ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਮ੍ਰਿ/ਤ/ਕ ਨੌਜਵਾਨ। ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਜੀ ਹਾਂ, ਅਕਸਰ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਪਿਆਰ ਦਾ ਖੌਫਨਾਕ ਅੰਤ ਹੋਇਆ। ਤਾਂ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਬਟਾਲਾ ਤੋਂ, ਜਿੱਥੇ ਕਿ ਬਟਾਲਾ ਦੇ ਪ੍ਰੇਮ ਨਗਰ ਦਾ ਰਹਿਣ ਵਾਲਾ ਅਠਾਰਾਂ ਸਾਲ ਦਾ ਨੌਜਵਾਨ ਸਾਹਿਲ, ਜੋ ਬੀਤੇ ਕੁਝ ਦਿਨਾਂ ਤੋਂ ਘਰੋਂ ਲਾਪਤਾ ਸੀ ਅਤੇ ਮਾਂ ਆਪਣੇ ਪੁੱਤ ਦੀ ਭਾਲ ਦੇ ਲਈ ਦਰ-ਦਰ ਭਟਕ ਰਹੀ ਸੀ। ਤਾਂ ਜਦੋਂ ਉਹ ਆਪਣੇ ਹੋਣ ਵਾਲੇ ਕੁੜਮਾਂ ਦੇ ਘਰ ਪਹੁੰਚੀ ਤਾਂ ਉੱਥੇ ਉਸ ਨੂੰ ਕੁਝ ਸ਼ੱਕ ਪਿਆ ਤੇ ਉਸ ਵੱਲੋਂ ਰੋ ਰੋ ਕੇ ਆਪਣੇ ਜਿਹੜੇ ਕਿ ਰਿਸ਼ਤੇਦਾਰਾਂ ਨੂੰ ਇਕੱਠਾ ਕੀਤਾ ਗਿਆ, ਆਲੇ ਦੁਆਲੇ ਦੇ ਲੋਕ ਵੀ ਇਕੱਠਾ ਹੋਏ ਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਤਾਂ ਸਾਹਮਣੇ ਆਇਆ ਕਿ ਸਾਹਿਲ ਦੀ ਲਾਸ਼ ਉਸ ਦੀ ਮੰਗੇਤਰ ਦੇ ਘਰ ਦੇ ਵਿੱਚੋਂ ਹੀ ਬਰਾਮਦ ਹੁੰਦੀ ਹੈ। ਉੱਥੇ ਹੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਜਦੋਂ ਪਤਾ ਲੱਗਦਾ ਕਿ ਉਸ ਦੇ ਪੁੱਤ ਨੂੰ ਉਸ ਦੇ ਹੋਣ ਵਾਲੇ ਕੁੜਮਾਂ ਨੇ ਘਰ ਦੇ ਵਿੱਚ ਹੀ ਟੋਆ ਪੁੱਟ ਕੇ ਦੱਬ ਦਿੱਤਾ। ਜੀ ਹਾਂ, ਸਾਹਿਲ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਜਦਕਿ ਉਸ ਦਾ ਪਿਤਾ ਵੀ ਬੋਲਣ ਦੇ ਵਿੱਚ ਅਸਮਰੱਥ ਹੈ ਅਤੇ ਉਸ ਦਾ ਪਰਿਵਾਰ, ਉਹ ਆਪਣੇ ਪਰਿਵਾਰ ਦਾ ਜਿਹੜਾ ਕਿ ਇਕੱਲਾ ਹੀ ਸਹਾਰਾ ਸੀ, ਜਿਸ ਨੂੰ ਕਿ ਟੋਆ ਪੁੱਟ ਕੇ ਦੱਬ ਦਿੱਤਾ। ਤਾਂ ਮਾਮਲਾ ਇਹ ਪ੍ਰੇਮ ਸੰਬੰਧਾਂ ਦਾ ਦੱਸਿਆ ਜਾ ਰਿਹਾ ਹੈ ਕਿ ਸਾਹਿਲ ਦੇ ਕਿਸੇ ਕੁੜੀ ਦੇ ਨਾਲ ਜਿਹੜੇ ਕਿ ਪ੍ਰੇਮ ਸੰਬੰਧ ਸਨ, ਤਾਂ ਇੱਕ ਮਹੀਨਾ ਪਹਿਲਾਂ ਹੀ ਦੋਨੋਂ ਪਰਿਵਾਰਾਂ ਨੇ ਆਪਸੀ ਸਹਿਮਤੀ ਦੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ ਸੀ। ਪਰ ਜਦੋਂ ਨੌਜਵਾਨ ਲਾਪਤਾ ਹੁੰਦਾ ਹੈ ਘਰੋਂ, ਤਾਂ ਫਿਰ ਕੁੜਮਾਂ ਦੇ ਘਰ ਦੇ ਵਿੱਚ ਹੀ, ਯਾਨੀ ਕਿ ਮੰਗੇਤਰ ਦੇ ਘਰ ਦੇ ਵਿੱਚ ਹੀ ਨੌਜਵਾਨ ਦੀ ਲਾਸ਼ ਬਰਾਮਦ ਹੋਈ ਅਤੇ ਮਾਂ ਰੋਂਦੀ ਕੁਰਲਾਉਂਦੀ ਆਪਣੇ ਪੁੱਤ ਦੇ ਕਤਲ ਦਾ ਇਨਸਾਫ ਮੰਗ ਰਹੀ ਹੈ।
ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ। ਹਾਏ।
ਕੁੜੀ ਨਾਲ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ। ਮੈਂ ਮੇਰਾ ਪੁੱਤ ਅਜੇ ਨਹੀਂ ਇੰਨੇ ਜੋਗਾ, ਹਾਏ ਮੇਰਾ ਪੁੱਤ ਨਹੀਂ ਇੰਨੇ ਜੋਗਾ, ਮੈਂ ਅਜੇ ਨਹੀਂ ਕਰਨਾ, ਅਜੇ ਅਠਾਰਾਂ ਸਾਲ ਉਮਰ ਨਹੀਂ ਹੋਈ। ਮੰਨਦੀ ਨਹੀਂ ਜਨਾਨੀ, ਬੜੀ ਛੇਤੀ ਮੈਂ ਵਿਆਹ ਮੰਗਦੀ। ਥੋੜੇ ਦਿਨ ਪਹਿਲੋਂ ਫੇਰ ਮੈਨੂੰ ਫੋਨ ਕੀਤਾ, ਤਿੰਨ ਦਿਨ ਪਹਿਲੋਂ ਵਿਆਹ ਮੰਗਦੀ ਰਹੀ ਛੇਤੀ ਤੋਂ ਛੇਤੀ। ਕੀ ਪਤਾ ਆਈ ਇੱਕ ਵਾਰੀ ਰਾਤ ਨੌ ਵਜੇ ਨਾਲ, ਇੱਕ ਵਾਰੀ ਨੌ ਵਜੇ ਨਾਲ ਗੇੜੀ ਮਾਰੀ, ਇੱਕ ਵਾਰੀ ਦਸ ਵਜੇ ਨਾਲ ਮਾਰੀ ਆ। ਜਨਾਨੀ ਆਈ ਆ ਘਰ, ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ, ਪਰ ਇਹਨੇ ਖੋਲ ਕੇ ਬੂਹਾ ਕਿਸੇ ਨੂੰ ਦੱਸਿਆ ਨਹੀਂ ਆ। ਮੈਂ ਤੇ ਕੱਲ ਦੀ ਲੱਭਣ ਡਈ ਆ ਆਪਣੇ ਪੁੱਤ ਨੂੰ, ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਦੀ ਕਾਬੂ ਨਹੀਂ ਆਉਣਾ।
ਹਾਏ, ਮੈਂ ਤੇ ਕੱਲੀ ਦੌੜੀ ਭੱਜੀ ਫਿਰਦੀ।
ਜਿਹੜਾ ਮੰਗ ਮੰਗਣੀ ਕੀਤਾ ਕਿੰਨਾ ਸਮਾਂ ਹੋਇਆ ਸੀ?
ਡੇਢ ਕੁ ਮਹੀਨਾ ਹੋ ਗਿਆ ਮੰਗਣੀ ਕੀਤਾ। ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ। ਉਹਦੇ ਨਾਲ ਕਹਿੰਦਾ, ਮੰਮੀ ਮੈਨੂੰ ਪਸੰਦ ਵਾ। ਉਹ ਕੁੜੀ ਵੀ ਇਹਦੇ ਗਲੋਂ ਨਹੀਂ ਲੱਥਦੀ, ਆਂਦੀ ਤੂੰ ਆਪਣੇ ਘਰ ਗੱਲ ਕਰ। ਮੈਂ ਕਿਹਾ ਮੈਨੂੰ ਨਹੀਂ ਪਸੰਦ ਤੇ ਤੇ ਕੱਦ ਨੂੰ ਛੋਟੀ ਜੀ ਹੈ, ਮੇਰਾ ਮੁੰਡਾ ਤੇ ਕਿੱਡਾ ਜਵਾਨ। ਮੈਂ ਮਖੌਲ ਕਰਿਆ ਕਰਨਾ ਲੋਕਾਂ ਨੇ। ਐਡਾ ਜਵਾਨ ਪੁੱਤ ਮੇਰਾ ਖਾ ਕੇ ਬਹਿ ਗਈ ਜਨਾਨੀ।
ਪਰਿਵਾਰ 'ਚ ਕੌਣ ਕੌਣ ਆ ਹੋਰ?
ਪਰਿਵਾਰ 'ਚ ਇਹ ਜਨਾਨੀ ਆਪਣੇ ਸਹੁਰੇ ਔਰ ਸੱਸ ਸਹੁਰੇ ਨਾਲੋਂ ਅਲੱਗ ਰਹਿਣ ਡਈ, ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਮੇਰਾ ਸਹੁਰਾ ਵਾ, ਮੇਰੀਆਂ ਬੇਟੀਆਂ ਤਿੰਨ, ਇੱਕ ਛੋਟੇ ਦਾ ਮੁੰਡਾ ਮੇਰੇ ਕੋਲ।
ਇੱਕ ਬੇਟਾ ਸੀ ਤੁਹਾਡਾ?
ਹਾਂਜੀ ਹਾਂਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ।
ਮੇਰਾ ਨਾਮ ਮੁਕੱਦਰ ਜੀ। ਇਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਤੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ, ਇਹਨੇ ਮਗਰ ਇਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆਹ ਤੁਹਾਡੀ ਕੁੜੀ ਆਈ ਆ, ਕਿ ਇਹ ਮਤਲਬ ਕਿ ਕੀ ਕਰਨਾ ਜੀ ਇਹਦਾ। ਉਹਨਾਂ ਨੇ ਮੁੜ ਕੇ ਇਹ ਗੱਲ ਆਖਿਆ ਕਿ ਚਲੋ, ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ, ਧੀਆਂ ਭੈਣਾਂ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ। ਇਹਨਾਂ ਨੇ ਰਿਸ਼ਤਾ ਕੀਤਾ। ਹੱਲੇ ਸਾਡੇ ਕੋਲ ਜਿਹੜੀਆਂ ਫੋਟੋਆਂ ਨੇ ਰੋਕੇ ਦੀਆਂ, ਉਹ ਵੀ ਹੈਗੀਆਂ ਜੀ। ਇਹਨਾਂ ਨੇ ਅੱਜ ਇਹ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਭਣੇਵਾਂ ਮਾਰ ਕੇ ਤੇ ਅੰਦਰ ਨੱਪਤਾ।
ਉਧਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਪੜਤਾਲ ਦੀ ਗੱਲ ਆਖੀ ਜਾ ਰਹੀ ਹੈ।
ਇਹ ਕਿੱਥੋਂ ਦਾ ਮਾਮਲਾ ਜੀ?
ਸਾਨੂੰ ਕਰੀਬ ਦੋ ਕੁ ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਿਲ ਨਾਂ ਦਾ ਮੁੰਡਾ, ਜਿਹੜਾ ਕਿ ਜਿਹਦੀ ਇੰਗੇਜਮੈਂਟ ਹੈ ਨਿਊ ਗੋਬਿੰਦ ਨਗਰ ਦੇ ਹੋਈ ਆ, ਇੰਗੇਜਮੈਂਟ ਹੋਈ ਆ ਚਰ- ਚਰਨਜੀਤ ਦੇ ਲੜਕੀ ਨਾਲ, ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ। ਉਹ ਅੱਜ ਜਿਹੜੀ ਮੁ- ਲੜਕੀ ਦੀ ਮਾਤਾ ਹੈ, ਉਹ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ, ਅੱਗੇ ਵੀ ਆਉਣ ਜਾਣ ਹੋਣਾ ਉਹਨਾਂ ਦਾ, ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ? ਉਹ ਕਹਿੰਦਾ ਘੁੰਮਣ ਗਏ ਆ। ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਆ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਇਲ ਦੀ ਨਾਲ ਹੀ ਆ ਗਈ ਪਿੱਛੇ। ਉਹਨੇ ਦੇਖਿਆ ਜਿਹੜੇ ਘਰ ਦੇ ਲਾਗੇ ਆ ਤੇ ਉਹਨੂੰ ਸਮੈਲ ਆ ਰਹੀ ਜਿਸ ਤਰ੍ਹਾਂ ਹਿਊਮਨ ਬਾਡੀ ਦੀ ਆ, ਠੀਕ ਹੈ। ਉਹ ਉਸੇ ਵੇਲੇ ਉਹਨੇ ਥਾਣੇ ਇਤਲਾਹ ਦਿੱਤੀ ਆ। ਥਾਂ ਉਸੇ ਮੌਕੇ ਤੇ ਅਸੀਂ ਸਾਰੇ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਪਹੁ- ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਚ ਐਫ ਆਈ ਆਰ ਦਰਜ ਕੀਤੀ ਹੈ ਅਹ ਕਤਲ ਦੀ ਤੇ
ਸਰ, ਡੈੱਡ ਬੋਡੀ ਕਿੱਦਾਂ ਮਿਲੀ ਤੇ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਜਿਹੜੀ ਹੈ ਉਹਨਾਂ ਨੇ ਦਫਨਾਈ ਵੀ ਉਹਦਾ ਆਪਣੇ ਘਰ ਦੇ ਅੰਦਰ ਟੋਇਆ ਪੱਟ ਕੇ, ਉੱਥੋਂ ਅਸੀਂ ਕੱਢ ਕੇ ਲਿਆਏ ਹਾਂ। ਉਹ ਪਰਚਾ ਦੇ ਦਿੱਤਾ, ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਦੋ ਅਨਨੋਨ ਤੇ ਆ। ਬਾਕੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੈ- ਜੋ ਆਏਗਾ ਉਹ ਉਹਦੇ ਬਾਰੇ।
ਅਰੈਸਟ ਕੋਈ ਕੀਤਾ ਕਿਸੇ ਦੀ ਗ੍ਰਿਫਤਾਰੀ?
ਅਜੇ ਅਰੈਸਟ ਕੋਈ ਨਹੀਂ ਹੋਇਆ, ਜਿਹੜੇ ਅਰੈਸਟ ਹੋਏਗਾ ਤੁਹਾਨੂੰ ਜ਼ਰੂਰ ਦੱਸ ਦਿਆਂਗੇ।
Chardikla Time T V ਲਈ ਬਟਾਲਾ ਤੋਂ ਪੱਤਰਕਾਰ ਸੁਖਦੇਵ ਰੰਧਾਵਾ ਦੀ ਖਾਸ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.